ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ indianewspunjab ਡਿਜੀਟਲ। ਮੇਰੇ ਨਾਲ ਸਹਿਯੋਗੀ ਨਵਦੀਪ ਜੀ ਤੇ ਮੇਰਾ ਨਾਮ ਪ੍ਰਿਥਵੀਪਾਲ ਸਿੰਘ ਜੀ। ਅੱਜ ਅਸੀਂ ਗੱਲ ਕਰਨ ਜਾ ਰਹੇ ਉਸ ਸ਼ਖਸ ਬਾਰੇ ਜਿਹਨੇ ਬਾਲੀਵੁੱਡ ਕੀ ਹਾਲੀਵੁੱਡ ਤੱਕ ਧੁੰਮਾਂ ਮਚਾ ਦਿੱਤੀਆਂ ਹਨ। ਅਸੀਂ ਗੱਲ ਕਰ ਰਹੇ ਹਾਂ ਜੀ ਦਿਲਜੀਤ ਦੋਸਾਂਝ ਦੀ, ਜਿਨ੍ਹਾਂ ਨੂੰ Mukesh Ambani ਦੇ ਕੁੜੀ ਮੁੰਡੇ ਦੇ ਵਿਆਹ ਤੇ ਪਰਫਾਰਮੈਂਸ ਲਈ ਸੱਦਿਆ ਗਿਆ ਹੈ। ਤੁਸੀਂ ਕੀ ਕਹਿਣਾ ਚਾਹੋਗੇ ਕਿ ਬਈ ਪੰਜਾਬ ਦਾ ਇੰਨਾ ਵੱਡਾ ਸਿੰਗਰ, ਇੰਟਰਨੈਸ਼ਨਲ ਸਿੰਗਰ ਜਿਹੜਾ ਕਿ ਦਿਲਜੀਤ ਦੁਸਾਂਝ ਮੁਕੇਸ਼ ਅੰਬਾਨੀ ਜੀ ਦੇ ਮੁੰਡੇ ਦੇ ਵਿਆਹ ਤੇ, Anant Ambani ਜੀ ਦੇ ਮੁੰਡੇ ਦੇ ਵਿਆਹ ਤੇ ਪਰਫਾਰਮ ਕਰਨ ਜਾ ਰਹੇ, ਤੇ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਬੜੀ ਵੱਡੀ ਗੱਲ ਹੈ ਅੱਜ ਦੀ ਡੇਟ ਵਿੱਚ ਕਿ ਇੱਕ ਪੰਜਾਬ ਤੋਂ ਸਿੰਗਰ ਇੱਕ Mukesh Ambani ਜੀ ਦੇ ਘਰ ਪਰਫੋਰਮ ਕਰੇਗਾ, ਕਿਉਂਕਿ ਅੱਜ ਤੋਂ ਪਹਿਲਾਂ ਇੱਦਾਂ ਕਦੀ ਨਹੀਂ ਹੋਇਆ ਕਿ ਪੰਜਾਬ ਤੋਂ ਕੋਈ ਸਿੰਗਰ ਜਾ ਕੇ Mukesh Ambani ਨਾਲ ਕੋਈ ਗੱਲ ਕਰੇ, ਪਰਫੋਰਮ ਕਰੇ, ਉਹ ਵੀ ਜੋ ਇੰਡੀਆ ਦੇ ਰਿਚੈਸਟ ਪਰਸਨ ਹੈ Mukesh Ambani ਜੀ। ਵੱਡੇ ਉਹਨਾਂ ਦੇ ਬਾਲੀਵੁੱਡ ਦੇ ਵੱਡੇ ਤੋਂ ਵੱਡੇ ਸੁਪਰ ਸਟਾਰਸ ਉਹਨਾਂ ਦੇ ਘਰ ਪਰਫੋਰਮੈਂਸ ਦਿੰਦੇ ਆ, ਬਟ ਉੱਥੇ ਇੱਕ ਪੰਜਾਬੀ ਸਿੰਗਰ ਦਾ, ਇੱਕ ਪੰਜਾਬੀ ਦਾ ਹੋਣਾ, ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਇੱਕ ਪੰਜਾਬੀ ਇੰਡਸਟਰੀ ਵਾਸਤੇ, ਇੱਕ ਪੰਜਾਬੀ ਸਿੰਗਿੰਗ ਦੇ ਫੀਲਡ ਵਿੱਚ, ਕਿ ਉਹਨਾਂ ਦਾ, ਕਿਉਂਕਿ ਅਸੀਂ ਦੇਖੀਏ, ਉਹਨਾਂ ਦੀ ਸ਼ੁਰੂਆਤ ਦੇਖੀਏ, ਉਹਨਾਂ ਦੀ ਜਰਨੀ ਦੇਖੀਏ, ਤਾਂ ਇੱਕ ਉਹ ਬਹੁਤ ਹੀ ਹੀ ਵੱਡੀ ਗੱਲ ਬਣ ਜਾਂਦੀ ਹੈ।
ਤੇ ਤੁਸੀਂ ਮਤਲਬ ਇੰਨੇ ਆਪਾਂ ਵੇਖ ਰਹੇ ਕਿ ਹਾਲੀਵੁੱਡ ਜਾਂ ਹਾਲੀਵੁੱਡ 'ਚ ਇੰਨੇ ਵੱਡੇ ਸਿੰਗਰ ਹੈਗੇ ਆ, ਆਪਣੇ ਬਾਲੀ ਬਾਲੀਵੁੱਡ 'ਚ ਵੀ ਹੈਗੇ ਆ, ਬਾਲੀਵੁੱਡ 'ਚ ਸਿੰਗਰ ਹੈਗੇ ਆ ਬਈ, ਜਿੱਦਾਂ ਸੋਨੂ ਨਿਗਮ ਹੋ ਗਏ, ਲਾਈਕ, ਬਟ ਵੱਡੇ ਵੱਡੇ ਨਾਮ ਹੈਗੇ ਆ, ਬਟ ਉਹਨੇ ਪੰਜਾਬ ਦਾ ਹੀ ਬੰਦਾ ਕਿਉਂ ਚੁਣਿਆ?
ਹਾਂਜੀ ਜੀ। ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਇਹਦੇ ਬਾਰੇ ਮਤਲਬ ਇਹ ਉਹਨੇ ਕੋਕਲ ਕੋਕੋਚੀਲਾ 'ਚ ਵੀ ਪਰਫਾਰਮੈਂਸ ਦਿੱਤੀ ਆਪਣੀ, ਹੈ ਨਾ, ਲਾਈਕ, ਤੇ ਜਾਂ ਤੇ ਉਹ ਪੰਜਾਬੀ ਮਿਊਜ਼ਿਕ ਪਸੰਦ ਕਰਦੇ ਆ ਬਾਲੀਵੁੱਡ ਵਾਲੇ ਵੀ।
ਹਾਂਜੀ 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 ਹਾਂ
ਹਾਲਾਂਕਿ Mukesh Ambani ਦਾ ਮੁੰਬਈ 'ਚ ਪੂਰਾ ਹੱਥ ਹੈ, ਮਤਲਬ ਲਾਈਕ ਇੰਡਸਟਰੀ ਇੰਡਸਟਰੀ 'ਚ ਪੂਰਾ ਸੈਟਅਪ ਆ, ਤੇ ਪੰਜਾਬ ਦੇ ਹੀ ਸਿੰਗਰ ਨੂੰ ਕਿਉਂ ਉਹਨੇ ਕਿਹਾ ਕਿ ਬਈ ਆ ਕੇ ਤੁਸੀਂ ਸਾਡੀ ਸਾਡੇ ਮੁੰਡੇ ਦੇ ਪ੍ਰੀ ਵੈਡਿੰਗ ਸ਼ੋਅ 'ਚ ਤੁਸੀਂ ਪਰਫਾਰਮੈਂਸ ਦਿਓ?
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਕਿਵੇਂ ਦੀ ਕੀ ਸਿਚੁਏਸ਼ਨ ਹੋਏਗੀ ਲਾਈਕ?
ਜੀ, ਮੈਂ ਬਿਲਕੁਲ, ਜਿੱਦਾਂ ਤੁਸੀਂ ਕਿਹਾ ਨਾ ਕਿ ਕੋਚੀਲਾ ਵਿੱਚ ਜਿਵੇਂ ਪਰਫੋਰਮ ਕੀਤਾ ਜਾਂ ਉਹ ਕੀਤਾ, ਵੀ ਬਿਲਕੁਲ ਅੱਜ ਬਾਲੀਵੁੱਡ ਵਿੱਚ ਵੀ ਦਿਲਜੀਤ ਦੋਸਾਂਝ ਦਾ ਬਹੁਤ ਵੱਡਾ ਨਾਮ ਹੋ ਚੁੱਕਾ ਹੈ, ਚਾਹੇ ਉਹ ਸਿੰਗਿੰਗ ਵਿੱਚ ਹੋਏ, ਚਾਹੇ ਉਹ ਐਕਟਿੰਗ ਵਿੱਚ ਹੋਏ। ਉਹਨਾਂ ਨੇ ਆਪਣੇ ਦਮ 'ਤੇ ਕਿੰਨੀਆਂ ਫਿਲਮਾਂ ਵੀ ਕੀਤੀਆਂ, ਚਾਹੇ ਉੜਦਾ ਪੰਜਾਬ ਤੋਂ ਸਟਾਰਟ ਹੋਇਆ ਹੋਏ ਅਤੇ ਉਹਨਾਂ ਦੇ ਜ ਜੱਟ ਐਂਡ, ਹਾਂ, ਉਹ ਉਹ ਪ- ਪੰਜਾਬ ਦੀ ਆ ਗਈ, ਲੇਕਿਨ ਜੇ ਮੈਂ ਬਾਲੀਵੁੱਡ ਦੀ ਗੱਲ ਕਰਾਂ ਤਾਂ ਬਾਲੀਵੁੱਡ ਵਿੱਚ ਵੀ ਬਹੁਤ ਅੱਛੀ ਉਹਨਾਂ ਨੇ ਐਕਟਿੰਗ ਦਿੱਤੀ ਹੈ ਔਰ ਬਹੁਤ ਹੀ ਉਹਨਾਂ ਦੇ ਫੈਨ ਇੰਨੀ ਜਲਦੀ ਬਣ ਗਏ ਹੈ, ਔਰ ਅੱਜ ਦੀ ਡੇਟ ਵਿੱਚ ਬਾਲੀਵੁੱਡ ਵਿੱਚ ਉਹਨਾਂ ਦਾ ਅੱਛਾ ਖਾਸਾ ਨਾਮ ਹੈ ਅਤੇ ਉਹ ਇੱਕ ਆਪਣਾ ਇੱਕ ਵਜੂਦ ਰੱਖਦੇ ਪਏ ਨੇ ਅੱਜ ਬਾਲੀਵੁੱਡ ਦੇ ਵਿੱਚ।
ਜੱਟ ਐਂਡ ਜੂਲੀਅਟ ਥ੍ਰੀ ਟੂ ਵਨ।
ਅਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਇਹ ਜੋ ਇੰਨੀ ਜਲਦੀ ਜੋ ਰਾਈਜ਼ਿੰਗ ਮਿਲੀ ਹੈ ਉਹਨਾਂ ਨੂੰ, ਸ਼ਾਇਦ ਉਹੀ ਅੰਬਾਨੀਜ਼ ਨੂੰ ਅਟਰੈਕਟ ਕੀਤੀ ਹੈ ਅਤੇ ਉਹਨਾਂ ਨੇ ਇੱਕ ਦੇਖਿਆ ਕਿ ਇੰਨਾ ਅੱਛਾ ਤਰੀਕੇ ਨਾਲ ਜੋ ਰਾਈਜ਼ ਹੋਇਆ ਸਟਾਰ ਹੈ, ਉਹਨੂੰ ਅਸੀਂ ਬੁਲਾਈਏ ਅਤੇ ਪਰਫੋਰਮ ਕਰਵਾਈਏ।
ਠੀਕ ਹੈ ਜੀ। ਐ ਸਨ ਮੇਰੇ ਨਾਲ ਨਵਦੀਪ ਸਿੰਘ ਜੀ। Thank you ਜੀ, ਧੰਨਵਾਦ।